Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਤਾਂ ਇਸ ਵੇਲੇ ਦੀ ਬਹੁਤ ਵੱਡੀ ਅਪਡੇਟ ਭਾਰਤ ਦੇ ਵੱਲੋਂ ਕੀਤੇ ਹਮਲੇ ਨਾਲ ਸੰਬੰਧਿਤ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਭਾਰਤ ਦੇ ਵੱਲੋਂ ਜਿਹੜਾ ਹਮਲਾ ਪਾਕਿਸਤਾਨ ਤੇ ਕੀਤਾ ਗਿਆ, ਉਹਨਾਂ ਦੇ ਵਿੱਚੋਂ ਇੱਕ ਜਗ੍ਹਾ ਜਿਹੜੀ ਮੁਰੀਦਕੇ ਹੈ, ਮੁਰੀਦਕੇ ਜਿਹੜਾ ਇਲਾਕਾ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤੁਹਾਨੂੰ ਦੱਸ ਦਈਏ ਕਿ ਇਕਾਹਠ ਕਿਲੋਮੀਟਰ ਦੀ ਦੂਰੀ ਤੇ ਹੈ। ਮਹਿਜ ਸੱਠ ਕਿਲੋਮੀਟਰ ਦੂਰ ਪੰਜਾਬ ਤੋਂ ਮੁਰੀਦਕੇ ਦੇ ਵਿੱਚ ਜਿਹੜਾ ਇਹ ਹਮਲਾ ਕੀਤਾ ਗਿਆ, ਜਿਹੜੀ Air Strike ਕੀਤੀ ਗਈ, ਉਹ ਤੁਹਾਨੂੰ ਦੱਸ ਦਈਏ ਕਿ ਕਿਹਾ ਜਾਂਦਾ ਹੈ ਕਿ ਮੁਰੀਦਕੇ ਜਿਹੜਾ ਇਹ ਹਾਫਿਜ਼ ਸਈਦ ਜਿਹੜਾ ਅੱਤਵਾਦੀ ਹੈ ਉਸ ਦਾ ਗੜ੍ਹ ਰਿਹਾ, ਉਸ ਦਾ ਜਿਹੜਾ ਇਹ ਸੈਂਟਰ ਪੁਆਇੰਟ ਰਿਹਾ ਹੈਗਾ, ਉਸ ਦੀ ਪਨਾਹ ਦਾ ਸੈਂਟਰ ਪੁਆਇੰਟ ਰਿਹਾ ਮੁਰੀਦਕੇ ਇਲਾਕਾ। ਮੁਰੀਦਕੇ ਜਿਹੜਾ ਪੰਜਾਬ ਤੋਂ, ਅੰਮ੍ਰਿਤਸਰ ਤੋਂ ਇਕਾਹਠ ਕਿਲੋਮੀਟਰ ਹੈ, ਸੱਠ ਕਿਲੋਮੀਟਰ ਦੀ ਦੂਰੀ ਕੁਛ ਨਹੀਂ ਹੁੰਦੀ, ਇੱਕ ਡੇਢ ਘੰਟੇ ਦੀ ਦੂਰੀ ਤੁਸੀਂ ਦੇਖੋ ਕਿ ਕੁਛ ਵੀ ਨਹੀਂ ਹੈ। ਔਰ ਸਭ ਤੋਂ ਵੱਧ High Alert ਤੇ ਆ ਹੁਣ ਪੰਜਾਬ। ਪੰਜਾਬ ਨੂੰ ਰੈੱਡ ਜ਼ੋਨ ਦੇ ਵਿੱਚ ਲਿਆਂਦਾ ਗਿਆ ਹੈ, ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ, ਪੂਰੇ ਪੰਜਾਬ ਤੇ High Alert ਕੀਤਾ ਗਿਆ ਹੈ। ਗ੍ਰਹਿ ਮੰਤਰਾਲੇ ਦੇ ਵੱਲੋਂ ਕੱਲੀ ਕੱਲੀ ਅਪਡੇਟ ਦੇ ਉੱਪਰ ਨਿਗਾਹ ਰੱਖੀ ਜਾ ਰਹੀ ਹੈ। ਪੀਐਮ ਰਿਹਾਇਸ਼ ਤੋਂ ਲਗਾਤਾਰ ਵਾਚ ਕੀਤੀਆਂ ਜਾ ਰਹੀਆਂ ਸਾਰੀਆਂ ਗਤੀਵਿਧੀਆਂ। ਔਰ ਤੁਹਾਨੂੰ ਦੱਸ ਦਈਏ ਕਿ national security adviser N S A Ajit Doval ਨੇ ਅਮਰੀਕਾ ਦੇ ਐਨਐਸਏ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੂੰ ਸਾਰੇ ਆਪਰੇਸ਼ਨ ਦੇ ਬਾਰੇ ਜਾਣਕਾਰੀ ਦਿੱਤੀ ਹੈ। ਹਾਲਾਂਕਿ ਪ੍ਰੈਜ਼ੀਡੈਂਟ ਟਰੰਪ ਦਾ ਬਿਆਨ ਸਾਹਮਣੇ ਆਇਆ, ਟਰੰਪ ਨੇ ਕਿਹਾ ਕਿ ਇਹ ਸ਼ਰਮਨਾਕ ਹੈ ਔਰ ਨਾਲ ਹੀ ਉਸਨੇ ਕਿਹਾ ਕਿ ਭਾਰਤ ਔਰ ਪਾਕਿਸਤਾਨ ਵਿਚਾਲੇ ਸਦੀਆਂ ਪੁਰਾਣਾ ਇਹ ਵਿਵਾਦ ਹੈ, ਕਈ ਦਹਾਕੇ ਪੁਰਾਣਾ ਵਿਵਾਦ ਹੈ ਔਰ ਇਹ ਜਲਦੀ ਤੋਂ ਜਲਦੀ ਸੁਲਝਣਾ ਚਾਹੀਦਾ। ਪਰ ਦੂਜੇ ਪਾਸੇ ਜਿਹੜੀਆਂ ਅਪਡੇਟ ਹੁਣ ਆ ਰਹੀਆਂ ਨੇ ਉਹ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਵੱਧ ਫੌਜੀ ਟੁਕੜੀ ਜਿਹੜੀ ਆ ਉਹ ਆਰਮੀ ਦੀ ਰਵਾਨਾ ਕਰ ਦਿੱਤੀ ਗਈ ਹੈ ਅੰਮ੍ਰਿਤਸਰ ਬਾਰਡਰ ਏਰੀਏ ਦੇ ਲਈ। ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ, ਫਿਰੋਜ਼ਪੁਰ ਜਿੰਨਾ ਬਾਰਡਰ ਏਰੀਆ ਪੰਜਾਬ ਦਾ, ਸਭ ਤੋਂ ਵੱਧ ਜਿਹੜੀ ਸਿਕਿਉਰਿਟੀ ਟਾਈਟ ਕੀਤੀ ਗਈ ਹੈ ਉਹ ਪੰਜਾਬ ਦੇ ਬਾਰਡਰਾਂ ਤੇ ਕੀਤੀ ਗਈ ਹੈ। ਸਾਰੇ ਬਾਰਡਰ ਏਰੀਏ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਖਾਲੀ ਕਰਾਉਣ ਦਾ ਵੀ ਕੰਮ ਸ਼ੁਰੂ ਹੋ ਸਕਦਾ। ਔਰ ਐਲਓਸੀ ਜਾਣੀ ਕਿ ਲਾਈਨ ਆਫ ਜਿਹੜੀ ਤੁਹਾਨੂੰ ਦੱਸ ਦਈਏ ਕਿ ਐਲਓਸੀ ਜਿਹੜੀ ਲਾਈਨ ਹੈਗੀ ਜਿੱਥੇ ਪੂਰੇ ਦਾ ਪੂਰਾ ਇਹ ਮਸਲਾ ਛਿੜਿਆ ਹੋਇਆ ਹੈ, ਉੱਥੇ ਕਿਹਾ ਜਾ ਰਿਹਾ ਕਿ ਲਾਈਨ ਆਫ ਕੰਟਰੋਲ ਤੇ ਜਿਹੜਾ ਕਿਹਾ ਜਾ ਰਿਹਾ ਕਿ ਦੋਨੇ ਤਰ੍ਹਾਂ ਦੇ ਵੱਲੋਂ, ਚਾਹੇ ਭਾਰਤ ਹੈ ਚਾਹੇ ਪਾਕਿਸਤਾਨ ਹੈ, ਦੋਨਾਂ ਦੇ ਵੱਲੋਂ ਗੋਲੀਬਾਰੀ ਸ਼ੁਰੂ ਕਰ ਦਿੱਤੀ ਗਈ ਹੈਗੀ। ਐਲਓਸੀ ਤੋਂ ਇਹ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਪਾਕਿਸਤਾਨ ਨੇ ਰਿਟੈਲੀਏਟ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਇਧਰੋਂ ਭਾਰਤ ਵੀ ਜਵਾਬ ਦੇ ਰਿਹਾ ਤੇ ਦੋਨਾਂ ਪਾਸੇ ਫਾਇਰਿੰਗ ਹੋ ਰਹੀ ਹੈ ਐਲਓਸੀ ਤੇ ਕੁਝ ਇਲਾਕਿਆਂ ਦੇ ਵਿੱਚ, ਕਸ਼ਮੀਰ ਵਾਲੇ ਉਧਰਲੇ ਰੌਲੇ ਵਾਲੇ ਇਲਾਕਿਆਂ ਦੇ ਵਿੱਚ। ਔਰ ਸਭ ਤੋਂ ਵੱਡੀ update N S A, national security adviser Ajit Doval ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਅਮਰੀਕਾ ਦੇ ਐਨਐਸਏ ਨੂੰ ਸਾਰੀ ਜਾਣਕਾਰੀ ਦਿੱਤੀ ਗਈ। ਔਰ ਇਸ ਦੇ ਪਿੱਛੇ ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਅਹਿਮ ਖਬਰ ਹੈ। ਅਹਿਮ ਖਬਰ ਇਹ ਹੈ ਕਿ ਭਾਰਤ ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਹੈ ਔਰ ਭਾਰਤ ਜਿਹੜੀ ਗੱਲ ਦੱਸ ਰਿਹਾ ਵਾਰ-ਵਾਰ ਕਿ ਅਸੀਂ ਕਿਸੇ ਵੀ ਮਿਲਟਰੀ ਬੇਸ ਤੇ ਹਮਲਾ ਨਹੀਂ ਕੀਤਾ, ਅਸੀਂ ਕਿਸੇ ਸਿਵਲੀਅਨ ਤੇ ਹਮਲਾ ਨਹੀਂ ਕੀਤਾ, ਅਸੀਂ ਕਿਸੇ ਜਿਹੜੇ ਲੋਕ ਨਾਗਰਿਕ ਰਹਿ ਰਹੇ ਨੇ ਉਹਨਾਂ ਤੇ ਕੋਈ ਹਮਲਾ ਨਹੀਂ ਕੀਤਾ, ਅਸੀਂ ਸਿਰਫ ਚੁਣ ਚੁਣ ਕੇ ਨੌ ਆਤੰਕੀ ਅੱਡੇ ਜਿਹੜੇ ਹੈ ਉਹ ਸਿਲੈਕਟ ਕੀਤੇ, ਉਹਨਾਂ ਤੇ ਇਹ ਜਿਹੜੀ Air Strike ਕੀਤੀ ਹੈ। ਤਾਂ ਜਿਹੜਾ ਮੁਰੀਦਕੇ ਹੈ, ਹੁਣ ਤੁਸੀਂ ਦੇਖੋ ਮੁਰੀਦਕੇ ਜਦੋਂ ਤੁਸੀਂ ਅੰਮ੍ਰਿਤਸਰ ਦੇ ਨਾਲ ਜਿਹੜਾ ਵਾਹਗਾ ਬਾਰਡਰ ਪੈ ਜਾਂਦਾ, ਵਾਹਗਾ ਬਾਰਡਰ ਦੇ ਨਾਲ ਉਧਰਲੇ ਪਾਸੇ ਲਾਹੌਰ ਹੈ, ਲਾਹੌਰ ਦੇ ਵਿੱਚੋਂ ਜਿਹੜਾ ਰਾਹ ਜਾਂਦਾ ਮੁਰੀਦਕੇ ਦਾ, ਔਰ ਮੁਰੀਦਕੇ ਅੰਮ੍ਰਿਤਸਰ ਤੋਂ ਸੱਠ ਕਿਲੋਮੀਟਰ ਦੂਰ ਹੈ। ਹੁਣ ਤੁਸੀਂ ਦੇਖੋ ਐਗਜ਼ੈਕਟ ਇਕਾਹਠ ਹੈ, ਸੱਠ ਤੁਸੀਂ ਲਾ ਲਓ, ਸੱਠ ਜੇ ਰਾਊਂਡ ਫਿਗਰ ਲਾਉਣੇ ਤਾਂ ਸੱਠ ਕਿਲੋਮੀਟਰ ਜਿਹੜਾ ਅੰਮ੍ਰਿਤਸਰ ਤੋਂ ਦੂਰ ਹੈ। ਤਾਂ ਤੁਸੀਂ ਦੇਖੋ ਸਭ ਤੋਂ ਵੱਧ ਅਸਰ ਇਸ ਜਿਹੜਾ ਆਪਰੇਸ਼ਨ ਹੋਇਆ ਸੰਧੂਰ ਆਪਰੇਸ਼ਨ, ਇਸ ਦਾ ਸਭ ਤੋਂ ਵੱਧ ਅਫੈਕਟਡ ਏਰੀਆ ਰਹੂਗਾ ਪੰਜਾਬ। ਪੰਜਾਬ High Alert ਤੇ ਕਰ ਦਿੱਤਾ ਗਿਆ। ਪੰਜਾਬ ਨੂੰ ਸਭ ਤੋਂ ਵੱਧ ਸਿਕਿਉਰਿਟੀ ਔਰ ਸਭ ਤੋਂ ਵੱਧ ਟੁਕੜੀ ਆਰਮੀ ਦੀ ਭੇਜੀ ਜਾ ਰਹੀ ਹੈ। ਗ੍ਰਹਿ ਮੰਤਰਾਲੇ ਦੇ ਵੱਲੋਂ ਸਖਤ ਨਿਗਾਹ ਰੱਖੀ ਜਾ ਰਹੀ ਹੈ ਔਰ ਬਾਰਡਰ ਏਰੀਏ, ਜਿੰਨੇ ਬਾਰਡਰ ਏਰੀਏ ਤੇ ਪਿੰਡ ਵਸਦੇ ਆ, ਸਾਰਿਆਂ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਸਕਦੇ ਆ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ, ਤੇ ਬੀਐਸਐਫ ਕੋਈ ਵੱਡਾ ਫੈਸਲਾ ਲੈ ਸਕਦੀ ਆ। ਪਰ ਤੁਸੀਂ ਦੇਖੋ ਕਿ ਪਾਕਿਸਤਾਨ ਤੋਂ ਜਿਹੜੇ ਇਲਾਕੇ ਨੇ, ਬਹਾਵਲਪੁਰ ਏਰੀਆ ਹੋਇਆ, ਮੁਰੀਦਕੇ ਤੋਂ ਦੱਸ ਕੇ ਹਟਿਆ ਕਿ ਅੰਮ੍ਰਿਤਸਰ ਦਾ ਏਰੀਆ ਜਿਹੜਾ ਉੱਥੋਂ ਅੰਮ੍ਰਿਤਸਰ ਦੇ ਏਰੀਏ ਤੋਂ ਸੱਠ ਕਿਲੋਮੀਟਰ ਦੀ ਦੂਰੀ ਤੇ ਹੈ ਮੁਰੀਦਕੇ। ਤਾਂ ਤੁਸੀਂ ਦੇਖੋ ਪਾਕਿਸਤਾਨ ਦੇ ਏਰੀਏ ਮੁਰੀਦਕੇ ਹੋਇਆ, ਬਹਾਵਲਪੁਰ ਹੋਇਆ, ਮੁਜ਼ੱਫਰਾਬਾਦ ਹੋਇਆ, ਇਹਨਾਂ ਸਾਰੇ ਥਾਵਾਂ ਤੇ ਜਿੱਥੇ ਆਤੰਕੀ ਅੱਡੇ ਸੀ ਇਹਨਾਂ ਦੇ ਉੱਪਰ Air Strike ਕੀਤੀ ਗਈ। ਖਾਸ ਤੌਰ ਤੇ ਅੰਮ੍ਰਿਤਸਰ ਕਿਉਂ ਕਹਿ ਰਹੇ ਹਾਂ ਕਿ ਸੈਂਟਰ ਪੁਆਇੰਟ ਹੈ ਅੰਮ੍ਰਿਤਸਰ, ਤਾਂ ਸੈਂਟਰ ਪੁਆਇੰਟ ਹੈ ਅੰਮ੍ਰਿਤਸਰ ਤੋਂ ਵਾਹਗਾ ਬਾਰਡਰ ਤੋਂ ਤੁਸੀਂ ਆਪ ਹਿਸਾਬ ਲਾਓ ਸੱਠ ਕਿਲੋਮੀਟਰ ਦੂਰ ਹੈ ਮੁਰੀਦਕੇ। ਮੁਰੀਦਕੇ ਤੇ Air Strike ਹੋਈ ਹੈ ਤਾਂ ਸਾਰੇ ਪਾਸੇ ਬਾਰਡਰਾਂ ਤੇ ਰਿਟੈਲੀਏਟ ਕਰਨ ਦੀ ਕੋਸ਼ਿਸ਼ ਕਰੇਗਾ ਪਾਕਿਸਤਾਨ, ਕਿਉਂਕਿ ਐਲ ਓ ਸੀ ਵਾਲਾ ਜਿਹੜਾ ਏਰੀਆ ਉੱਥੇ ਉਸਨੇ ਜਵਾਬੀ ਕਾਰਵਾਈ ਕੀਤੀ ਹੈ, ਫਾਇਰਿੰਗ ਕਰਨੀ ਸ਼ੁਰੂ ਕੀਤੀ ਹੈ। ਉੱਥੇ ਕਿਹਾ ਜਾ ਰਿਹਾ ਕਿ ਦੋਨੇ ਤਰ੍ਹਾਂ ਵਿਚਕਾਰ ਫਾਇਰਿੰਗ ਹੋ ਰਹੀ ਹੈਗੀ, ਕ੍ਰਾਸ ਫਾਇਰਿੰਗ ਹੋ ਰਹੀ ਹੈਗੀ ਭਾਰਤ ਔਰ ਪਾਕਿਸਤਾਨ ਵਿਚਾਲੇ, ਕਸ਼ਮੀਰ ਦੇ ਉਹਨਾਂ ਰੌਲੇ ਵਾਲੇ ਇਲਾਕਿਆਂ ਦੇ ਵਿੱਚ, ਐਲ ਓ ਸੀ ਦੇ ਵਿੱਚ, ਤੇ ਸਭ ਤੋਂ ਵੱਧ ਅਫੈਕਟਡ ਏਰੀਆ ਹੋ ਸਕਦਾ ਪੰਜਾਬ। ਪੰਜਾਬ ਕਿਉਂ ਕਹਿ ਰਿਹਾ? ਕਿਉਂਕਿ ਪੰਜਾਬ ਦਾ ਸਭ ਤੋਂ ਵੱਡਾ ਬਾਰਡਰ ਜਿਹੜਾ ਲਾਲ ਨਾਲ ਲੱਗਦਾ ਵਾਹਗਾ ਬਾਰਡਰ, ਅਹਿਮ ਬਾਰਡਰ ਨਾਲ ਲੱਗਦਾ, ਜਿੱਥੋਂ ਲਾਹੌਰ ਸ਼ੁਰੂ ਹੋ ਜਾਂਦਾ ਤੇ ਸੱਠ ਕਿਲੋਮੀਟਰ ਦੂਰ ਹੈ ਮੁਰੀਦਕੇ। ਸੱਠ ਕਿਲੋਮੀਟਰ ਦੂਰੀ ਕੁਛ ਨਹੀਂ ਹੁੰਦੀ। ਹਾਲਾਂਕਿ ਭਾਰਤ ਨੇ ਇਹ ਗੱਲ ਕਹੀ ਹੈ ਕਿ ਭਾਈ ਅਸੀਂ ਕੋਈ ਮਿਲਟਰੀ ਬੇਸ ਤੇ ਹਮਲਾ ਨਹੀਂ ਕੀਤਾ, ਕੋਈ ਸਿਵਲੀਅਨ ਨੂੰ ਨਹੀਂ ਮਾਰਿਆ, ਅਸੀਂ ਸਿਰਫ ਆਤੰਕੀ ਅੱਡੇ ਟਾਰਗੇਟ ਕੀਤੇ ਆ। ਪਰ ਦੇਖਣਾ ਹੋਊਗਾ ਕਿ ਪਾਕਿਸਤਾਨ ਜਵਾਬੀ ਕਾਰਵਾਈ ਕੋਈ ਕਰਦਾ, ਜੇ ਕਰਦਾ ਤਾਂ ਤੁਸੀਂ ਹਿਸਾਬ ਲਾਓ ਕਿ ਜਦੋਂ ਮੁਰੀਦਕੇ ਨਾਲ ਹੈ ਤੇ ਜਦੋਂ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਸਭ ਤੋਂ ਅਹਿਮ ਜਿਹੜਾ ਹੈਗਾ ਉਹ ਹੈ ਪੰਜਾਬ ਦਾ, ਤੇ ਪੰਜਾਬ High Alert ਤੇ ਰੱਖਿਆ ਗਿਆ। ਹੁਣ ਹੁਣ ਪੰਜਾਬ ਨੂੰ High Alert ਤੇ ਕੀਤਾ ਗਿਆ, ਰੈੱਡ ਜ਼ੋਨ ਬਣਾ ਦਿੱਤਾ ਗਿਆ। ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ। ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਤੁਹਾਨੂੰ ਦੱਸ ਰਿਹਾ ਕਿ ਐਨਐਸਏ ਅਜੀਤ ਡੋਵਾਲ ਨੇ ਅਮਰੀਕਾ ਦੇ ਐਨਐਸਏ ਨੂੰ ਵੀ ਪੂਰੀ ਜਾਣਕਾਰੀ ਦੇ ਦਿੱਤੀ ਹੈ।
ये नौ नंबर। ये मस्जिद मस्जिद तैबा मरकज उमर कुरा के अंदर।